ਅਸਲਾਮੁ ਅਲੈਕੁਮ
ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਆਪਾਂ ਜਿਹੜੀ Bhai Sarbjit Singh Dhunda ਜੀ, ਉਹਨਾਂ ਦੀ ਇੱਕ ਵੀਡੀਓ ਲੈ ਕੇ ਆਏ ਆਂ ਤੇ ਵੀਡੀਓ ਦਾ ਜਿਹੜਾ ਟਾਈਟਲ ਹੈ ਨਾ, ਉਹ ਕਾਫੀ ਸਖਤ ਜਿਹਾ, ਮਤਲਬ ਕਿ ਹਾਰਡ ਅਲਫਾਜ਼, ਸਖਤ ਅਲਫਾਜ਼ ਯੂਜ਼ ਕੀਤੇ ਨੇ ਉਹਨਾਂ ਨੇ ਕਿ ਜਿਹੜੇ ਗੁਰਦੁਆਰੇ ਨੇ ਉਹ ਮੰਦਰਾਂ 'ਚ ਕਿਉਂ ਤਬਦੀਲ ਹੋ ਰਹੇ ਨੇ। ਤੇ ਇਸ ਚੀਜ਼ ਤੇ ਉਹ ਵੀਡੀਓ ਕਰ ਰਹੇ, ਮਤਲਬ ਕਿ ਉਹਨਾਂ ਦਾ ਇਹ ਵੀਡੀਓ ਹੈ।
ਸਟਾਂਸ ਹੈ, ਇੱਕ ਸਟੇਟਮੈਂਟ ਉਹਨਾਂ ਨੇ ਦਿੱਤੀ ਹੈ ਤੇ ਉਹ ਸਟੇਟਮੈਂਟ ਦੇਣ ਦੀ ਵਜ੍ਹਾ ਕੀ ਹੋ ਸਕਦੀ ਹੈ?
ਹਾਂ, ਉਹ ਆਪਾਂ ਵੀਡੀਓ 'ਚ ਦੇਖਦੇ ਹਾਂ।
ਸ਼ਨੀਵਾਰ ਛੋਲਿਆਂ ਦਾ ਪ੍ਰਸ਼ਾਦ ਲੈ ਕੇ ਆਉਂਦੇ ਆ। ਉਹਨਾਂ ਨੂੰ ਕਿਸੇ ਨੇ ਆਖਿਆ ਹੁੰਦਾ ਵੀ ਤੁਸੀਂ ਛੋਲਿਆਂ ਦਾ ਪ੍ਰਸ਼ਾਦ ਜਾਣਾ, ਉਹਦੇ ਮੰਦਿਰ ਤੇ ਅਸੀਂ ਕਦੀ ਗਏ ਨਹੀਂ, ਕਿਤੇ ਗੁਰਦੁਆਰੇ ਲੈ ਜਾਓ, ਕੋਈ ਗੱਲ ਨਹੀਂ, ਉੱਥੇ ਵੀ ਤੇ ਇੱਕੋ ਜਿਹੀ ਗੱਲ ਹੀ ਆ। ਮਾਂਹਵਾਂ ਦੀਆਂ ਦਾਲਾਂ ਚੜ੍ਹਦੀਆਂ ਸਪੈਸ਼ਲ, ਸਪੈਸ਼ਲ ਮਾਂਹ ਦੀ ਦਾਲ ਵਿੱਚ ਲੋਹਾ ਪਾ ਕੇ ਚੜ੍ਹਾਉਂਦੇ ਕਈ। ਆਪਣੇ ਦੇਵੀ ਦੇਵਤੇ, ਆਪਣੇ ਭਗਵਾਨਾਂ ਨੂੰ ਖੁਸ਼ ਕਰਦੇ ਆ। ਕਿਉਂ? ਕਿਉਂਕਿ ਆਪੋ ਧਾਪੀ ਹੋਏ ਕੇ ਨਿਆਰੇ ਨਿਆਰੇ ਪੰਥ ਚਲਾਵੇ।
ਦਾਲ 'ਚ ਲੋਹਾ ਕਿਉਂ ਪਾਉਂਦੇ ਨੇ? ਜ਼ਰੂਰ।
ਅਸੀਂ ਆਪਣੀ ਆਪਣੀ ਮਰਿਆਦਾ ਬਣਾ ਲਈ, ਅਸੀਂ ਤੇ ਗੁਰੂ ਦੀ ਵਿਚਾਰ ਤੋਂ ਕੋਹਾਂ ਦੂਰ ਚਲੇ ਗਏ। ਤੁਸੀਂ ਆਪਣੇ ਘਰ ਦਾ ਕੋਈ ਨੇਮ ਬਣਾ ਕੇ ਰੱਖਿਆ, ਗੁਰਦੁਆਰੇ ਦਾ ਤੇ ਨੇਮ ਰਹਿਣ ਨਹੀਂ ਦਿੱਤਾ। ਇੱਕ ਪੰਥ, ਇੱਕ ਗ੍ਰੰਥ, ਇੱਕ ਮਰਿਆਦਾ ਦੀ ਗੱਲ ਸੀ, ਅੱਜ ਕਿੱਥੇ ਰਹਿਣ ਦਿੱਤੀ ਆ? ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਸੀ, ਹਰ ਡੇਰੇਦਾਰ ਨੇ ਆਪਣੀ ਆਪਣੀ ਮਰਿਆਦਾ ਬਣਾ ਲਈ, ਹਰ ਬੰਦੇ ਨੂੰ ਆਪਣੀ ਆਪਣੀ ਮਰਿਆਦਾ ਚੰਗੀ ਲੱਗਣ ਲੱਗ ਪਈ। ਗੁਰੂ ਦਾ ਸਿਧਾਂਤ ਤੇ ਅਸੀਂ ਆਪਣੇ ਘਰਾਂ ਚੋਂ ਬਾਹਰ ਕੱਢ ਦਿੱਤਾ। ਤੇ ਅੱਜ ਕਿਸੇ ਨੂੰ ਕਹਿ ਕੇ ਵੇਖ ਲਓ ਤੁਸੀਂ, ਅਗਲਾ ਸਿੱਧਾ ਗਲ ਨੂੰ ਪੈਂਦਾ ਕਿ ਤੁਸੀਂ ਮੈਨੂੰ ਹੁੰਦੇ ਕੌਣ ਹੋ ਮਤਾਂ ਦੇਣ ਵਾਲੇ ਭਾਈ, ਮੈਂ ਆਪਣੀ ਮਰਜ਼ੀ ਕਰਾਂਗਾ। ਤੋ ਸਾਧ ਸੰਗਤ ਜੀ, ਯਾਦ ਰੱਖਣਾ, ਗੁਰੂ ਸਾਹਿਬ ਜੀ ਨੇ ਜੋ ਉਪਦੇਸ਼, ਬਾਣੀ, ਵਿਚਾਰ ਬਖਸ਼ਿਸ਼ ਕੀਤੀ ਸੀ, ਅੱਜ ਸਾਡਾ ਸਮਾਜ ਪੀੜਤ ਕਿਉਂ ਆ ਭਲਾ? ਤੇ ਇੱਕ ਬੇਨਤੀ ਹੋਰ ਕਰਾਂ, ਇਹ ਮਤਾ ਸੋਚੋ ਕਿ ਸਾਡਾ ਸਮਾਜ ਜਿਸ ਕਰਕੇ ਜਾ ਰਿਹਾ ਵੀ ਸ਼ਾਇਦ ਇੱਥੋਂ ਕੰਧ ਦੇ ਪਰਲੇ ਬੰਨੇ ਅਸੀਂ ਸੁਖੀ ਹਾਂ। ਨਾ, ਇੱਥੇ ਤੇ ਫੇਰ ਵੀ ਸਗੋਂ ਦੁੱਖ ਸੁੱਖ ਫੋਲਣ ਲਈ ਗਵਾਂਢੀ ਹੈਗਾ ਆਪਣੇ, ਉੱਥੇ ਤੇ ਗਵਾਂਢੀ ਵੀ ਗੋਰਾ ਵਾ, ਚੁਗਲੀਆਂ ਵੀ ਨਹੀਂ ਹੋਣੀਆਂ ਉੱਥੇ ਜਾ ਕੇ। ਉੱਥੇ ਢਿੱਡ ਇੰਨਾ ਭਰ ਜਾਂਦਾ ਬੰਦੇ ਦਾ ਵੀ ਨਾ ਇੰਗਲਿਸ਼ ਆਵੇ ਤੇ ਨਾ ਚੁਗਲੀ। ਉੱਚੀ ਬੋਲੋ ਜੀ। ਇੱਥੇ ਫਿਰ ਵੀ ਬੰਦਾ ਤੁਸੀਂ ਕਿਸੇ ਨਾਲ ਮਾੜੀ ਮੋਟੀ ਗੱਲ ਕਰ ਲਓਗੇ, ਪਰ ਚਾਅ ਨਹੀਂ ਲੱਗਾ ਬੰਦੇ ਨੂੰ ਵੀ ਦਬਦਬ ਜਹਾਜ਼ ਦਾ ਪਹੀਆ ਫੜ ਕੇ ਮੈਂ ਦਬਦਬ ਨਿਕਲ ਜਾਵਾਂ ਉੱਥੇ। ਲੱਗਾ ਬੰਦੇ ਨੂੰ ਵੀ ਸ਼ਾਇਦ ਮੈਂ ਇੱਥੋਂ, ਮੇਰੇ ਵਾਸਤੇ ਤੇ ਇੱਥੇ ਦੁਨੀਆ ਤੇ ਸਭ ਕੁਝ ਖਤਮ ਹੋ ਗਿਆ। ਜਾਓ, ਜੰਮ ਜੰਮ ਜਾਓ, ਜਾਣ ਤੋਂ ਕੋਈ ਮਨ੍ਹਾ ਨਹੀਂ ਕਰਦਾ, ਪਰ ਤਰੀਕਾ ਤੇ ਕਮ ਸੇ ਕਮ ਸਹੀ ਹੋਵੇ ਨਾ। ਅੱਜ ਤਰੀਕੇ ਗਲਤ ਅਪਣਾ ਲਏ। ਇਹੋ ਇਹੋ ਜਿਹੇ ਵੀ ਪੰਜਾਬ 'ਚ ਕੇਸ ਵਾਪਰੇ ਜਿੱਥੇ ਸਕੇ ਭੈਣ ਭਰਾਵਾਂ ਨੇ ਝੂਠੇ ਵਿਆਹ ਕਰਾ ਕੇ ਵੀ ਬਾਹਰ ਪੱਕੇ ਹੋਏ। ਸਿਰ ਨੀਵਾਂ ਹੁੰਦਾ ਕਈ ਵਾਰੀ। ਉਦੋਂ ਨਹੀਂ ਸੀ ਧਿਆਨ ਦਿੰਦੇ ਵੀ ਸਾਡੀ ਕੌਮ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਆ। ਅਗਲੇ ਸਾਡੇ ਕਰਕੇ ਅਗਲੇ ਉਂਗਲਾਂ ਕਰਦੇ ਵੀ ਸਿੱਖ ਇਹੋ ਜਿਹੇ ਹੁੰਦੇ ਨੇ ਭਲਾ। ਕਿੱਥੋਂ ਤੁਰਿਆ ਸਾਡਾ ਸਮਾਜ ਤੇ ਕਿੱਥੇ ਆਣ ਖਲੋਤਾ। ਸੁੱਖ ਦਾ ਸੰਬੰਧ ਪਦਾਰਥਾਂ ਨਾਲ ਨਹੀਂ ਹੈਗਾ, ਸੁੱਖ ਦਾ ਸੰਬੰਧ ਤੁਹਾਡੇ ਆਪਣੇ ਅੰਦਰ ਨਾਲ ਹੈਗਾ ਵਾ। ਜਿਸ ਬੰਦੇ ਨੂੰ ਹੱਸਣ ਦੀ ਆਦਤ ਪਾ ਗਈ, ਉਹਨੇ ਕੱਖਾਂ ਦੀ ਕੁੱਲੀ 'ਚ ਵੀ ਹੱਸ ਲੈਣਾ। ਜਿਹਨੂੰ ਨਹੀਂ ਹੱਸਣ ਦੀ ਆਦਤ ਪਈ, ਉਹਨੂੰ ਵੱਡੇ ਵੱਡੇ ਮਹੱਲਾਂ 'ਚ ਵੀ ਹੱਸਣਾ ਨਹੀਂ ਆਉਂਦਾ। ਉੱਥੇ ਵੀ ਖਿਝ ਰਿਹਾ ਬੰਦਾ, ਕਲਪ ਰਿਹਾ ਉੱਥੇ, ਰੋ ਰਿਹਾ ਉੱਥੇ।
ਹਾਸੇ ਦਾ ਸੰਬੰਧ ਪਦਾਰਥਾਂ ਨਾਲ ਨਹੀਂ ਹੈਗਾ। ਆਹ ਕਈ ਦਿਹਾੜੀ ਵਾਲੇ ਬੰਦੇ ਸਾਰੀ ਦਿਹਾੜੀ ਕੰਮ ਕਰਕੇ ਸ਼ਾਮਾਂ ਨੂੰ ਹੱਸਦੇ ਘਰ ਆਉਂਦੇ ਆ। ਕਈ ਬੰਦੇ ਚੰਗੇ ਭਲੇ ਰੋਟੀ ਪਾਣੀ ਖਾਂਦੇ ਆ, ਚੰਗਾ ਖਾ ਕੇ ਵੀ ਬੰਦੇ ਹਾਸਾ ਨਹੀਂ ਹੈਗਾ ਉਹਨਾਂ ਦੇ ਚਿਹਰਿਆਂ ਤੇ। ਕਿਉਂ? ਕਿਉਂਕਿ ਅਸੀਂ ਉਮੀਦਾਂ ਜ਼ਿਆਦੀਆਂ ਲਾ ਕੇ ਬੈਠ ਗਏ ਹਾਂ। ਗੁਰੂ ਦੇ ਸਿਧਾਂਤ ਤੋਂ ਕੋਹਾਂ ਦੂਰ ਚਲੇ ਗਏ ਅਸੀਂ। ਗੁਰੂ ਦੀ ਵਿਚਾਰ ਗਵਾ ਬੈਠੇ। ਅੱਜ ਘਰਾਂ ਵਿੱਚ ਸਤ ਸੰਗਤ, ਸਤ ਦੀ ਵਿਚਾਰ, ਮਾਰੋ ਆਪੋ ਆਪਣੇ ਘਰਾਂ 'ਚ ਧਿਆਨ, ਕਿੰਨਿਆਂ ਘਰਾਂ 'ਚ ਸ਼ਾਮਾਂ ਨੂੰ ਸੋਦਰ ਦਾ ਪਾਠ, ਰਹਿਰਾਸ ਦਾ ਪਾਠ ਕੀਤਾ ਜਾਂਦਾ ਹੈ? ਕਿੰਨਿਆਂ ਘਰਾਂ ਸਵੇਰੇ ਉੱਠ ਕੇ ਕੋਈ ਸ਼ੁਰੂਆਤ ਕਰਦਾ, ਹੇ ਅਕਾਲ ਪੁਰਖ ਵਾਹਿਗੁਰੂ, ਤੇਰਾ ਧੰਨਵਾਦ, ਮੈਨੂੰ ਅੱਜ ਇੱਕ ਨਵਾਂ ਹੋਰ ਦਿਨ ਦੇ ਦਿੱਤਾ ਤੁਸੀਂ ਜ਼ਿੰਦਗੀ ਜਿਉਣ ਲਈ। ਮੈਂ ਅੱਜ ਪੂਰਾ ਯਤਨ ਕਰਾਂ ਕਿ ਸਵੇਰ ਤੋਂ ਲੈ ਕੇ ਸ਼ਾਮ ਬੈੱਡ ਤੱਕ, ਮੰਜੇ ਤੇ ਸੌਣ ਤੱਕ ਮੇਰੇ ਕੋਲੋਂ ਕੋਈ ਗਲਤ ਕੰਮ ਨਾ ਹੋਵੇ। ਜੇ ਮੈਂ ਕਿਸੇ ਦਾ ਭਲਾ ਨਾ ਕਰ ਸਕਦਾ ਤੇ ਮੈਂ ਪੂਰਾ ਪਹਿਰਾ ਦੇਵਾਂ, ਮੇਰੇ ਕੋਲੋਂ ਕਿਸੇ ਦਾ ਗਲਤ ਕੰਮ ਵੀ ਨਾ ਕਰਾਇਓ। ਕਦੀ ਦਿੱਤਾ ਧਿਆਨ ਇਸ ਗੱਲ ਤੇ ਕਿ ਜੇ ਮੈਂ ਚਾਹੁੰਦਾ ਮੈਂ ਭਲਾ ਕਰਾਂ ਕਿਸੇ ਦਾ, ਪਰ ਜੇ ਮੈਂ ਭਲਾ ਨਾ ਕਰ ਸਕਦਾ ਤੇ ਇੰਨਾ ਕੁ ਤੇ ਕਰਾਇਓ ਮੇਰੇ ਕੋਲੋਂ ਗਲਤ ਨਾ ਹੋਵੇ ਕਿਸੇ ਦਾ। ਚਾਹੀਦਾ ਤੇ ਭਲਾ ਵੈਸੇ, ਪਰ ਜੇ ਉਹ ਨਹੀਂ ਕਰ ਸਕਦਾ ਤੇ ਕਮ ਸੇ ਕਮ ਜਿਵੇਂ ਮਾਵਾਂ ਨਹੀਂ ਘਰ 'ਚ ਬੱਚਿਆਂ ਨੂੰ ਕਹਿੰਦੀਆਂ, ਕਹਿੰਦੀਆਂ ਤੁਹਾਡਾ ਫਰਜ਼ ਬਣਦਾ ਸਾਡੇ ਨਾਲ ਮਾੜੀ ਮੋਟੀ ਸਫਾਈ ਕਰਾਓ, ਜੇ ਤੁਸੀਂ ਸਫਾਈ ਨਹੀਂ ਕਰਾ ਸਕਦੇ ਤੇ ਕਮ ਸੇ ਕਮ ਗੰਦ ਤੇ ਨਾ ਪਾਓ। ਪਹਿਲੀ ਗੱਲ ਤੇ ਇਹ ਆ ਵੀ ਜੇ ਘਰ 'ਚ ਆਏ ਤੁਸੀਂ ਸਾਰੇ ਘਰ 'ਚ ਜੇ, ਆਓ ਆਪਾਂ ਰਲ ਕੇ ਸਾਰੇ ਘਰ ਸਾਫ਼ ਕਰ ਲਈਏ। ਜੇ ਤੁਸੀਂ ਸਾਡੇ ਨਾਲ ਘਰ ਸਾਫ਼ ਨਹੀਂ ਕਰਾ ਸਕਦੇ, ਕਈ ਵਾਰੀ ਕਹਿੰਦੀਆਂ ਨਾ ਭੈਣਾਂ, ਬੋਲੋ ਜੀ, ਕਈ ਵਾਰੀ ਆਪਣੇ ਘਰ 'ਚ ਕਿਸੇ ਪਰਿਵਾਰ ਦੇ ਜੀਅ ਨੂੰ, ਪਤੀ ਨੂੰ ਕਹਿ ਦਿੰਦੀਆਂ, ਆਪਣੇ ਘਰ ਦੇ ਕਿਸੇ ਜੀਅ ਨੂੰ ਕਹਿ ਦਿੰਦੀਆਂ ਵੀ ਅੱਜ ਐਤਵਾਰ ਆਪਾਂ ਸਾਰੇ ਘਰ ਵਾਂ, ਪਹਿਲੀ ਗੱਲ ਤੇ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਆਪਾਂ ਰਲ ਕੇ ਸਾਰੇ ਘਰ ਨੂੰ ਸਾਫ਼ ਕਰ ਦਈਏ, ਪੱਖੇ ਹੀ ਸਾਫ਼ ਕਰ ਦਈਏ। ਜੇ ਤੁਸੀਂ ਸਾਡੇ ਨਾਲ ਸਫਾਈ ਨਹੀਂ ਕਰਾ ਸਕਦੇ ਤੇ ਫਿਰ ਕਮ ਸੇ ਕਮ ਇੱਕ ਕੰਮ ਤੇ ਕਰੋ, ਗੰਦ ਤੇ ਨਾ ਪਾਓ। ਤੁਸੀਂ ਤੇ ਸਫਾਈ ਤੇ ਕੀ ਕਰੋ ਨਹੀਂ, ਤੁਸੀਂ ਚਾਹ ਪੀ ਕੇ ਗਲਾਸ ਥੱਲੇ ਰੱਖ ਦਿੰਦੇ ਵੀ ਇਹ ਵੀ ਚੁੱਕ ਕੇ ਤੁਸੀਂ ਖੜੋ। ਵੀ ਆਪਣਾ ਭਾਰ ਤੇ ਆਪੇ ਚੁੱਕ ਲਓ। ਥੋੜ੍ਹੀ ਬਹੁਤੀ ਆਪਣੇ ਹੱਥੀਂ ਆਪਣਾ ਕੰਮ ਕਰਨ ਦੀ ਆਦਤ। ਤੁਸੀਂ ਵੇਖਿਆ ਨਾ, ਕਈ ਘਰਾਂ 'ਚ ਬੰਦਿਆਂ ਨੂੰ ਆਦਤ ਹੁੰਦੀ ਨਾ ਵੀ ਚਾਹ ਪੀਣਗੇ, ਉਹ ਆਪਣਾ ਗਲਾਸ ਆਪੇ ਚੁੱਕ ਕੇ ਲੈ ਕੇ ਜਾਣਗੇ। ਵੈਸੇ ਵਿਦੇਸ਼ਾਂ 'ਚ ਤੇ ਆਦਤ ਹੈਗੀ ਆ, ਇੱਥੇ ਅਜੇ ਆਦਤਾਂ ਆਪਾਂ ਨੂੰ ਹੈ ਨਹੀਂ ਗੀਆਂ। ਅਜੇ ਬੰਦਾ ਜੋ ਖਾਂਦਾ ਪੀਂਦਾ ਕਹਿੰਦਾ ਵੀ ਮੈਨੂੰ ਬੈਠੇ ਨੂੰ ਪਾਣੀ ਦੇਵੇ, ਮੈਨੂੰ ਬੈਠੇ ਨੂੰ ਗਲਾਸ ਪਾਣੀ ਦਾ ਮਿਲੇ, ਬੈਠਿਆਂ ਸਭ ਕੁਝ ਮਿਲੇ, ਸਭ ਕੁਝ ਮੈਨੂੰ ਬੈਠਿਆਂ ਹੀ ਮਿਲੇ। ਇਹ ਆਦਤਾਂ ਜ਼ਿੰਦਗੀ 'ਚ ਇਨਸਾਨ ਦਾ ਨੁਕਸਾਨ ਕਰਦੀਆਂ ਨੇ। ਕਦੀ ਕਦੀ ਆਪਣੇ ਪਿਆਸ ਲੱਗੀ ਹੋਵੇ ਆਪੇ ਵੀ। ਹੁਣ ਵੇਖੋ, ਮੈਂ ਇਸ ਬਹੁਤ ਛੋਟੀਆਂ ਗੱਲਾਂ ਜਿਹੜੀਆਂ ਮੈਂ ਅਕਸਰ ਸਟੇਜਾਂ ਤੇ ਕਰਦਾ। ਪਤੀ ਰੋਟੀ ਖਾ ਰਿਹਾ ਹੋਵੇ ਤੇ ਪਤਨੀ ਪਾਣੀ ਦਾ ਗਲਾਸ ਫੜਾਉਂਦੀ ਆ। ਪੁੱਤ ਰੋਟੀ ਖਾ ਰਿਹਾ ਹੋਵੇ ਤੇ ਮਾਂ ਉਹਨੂੰ ਪਾਣੀ ਦਾ ਗਲਾਸ ਫੜਾਉਂਦੀ ਵੀ ਲੈ ਪਾਣੀ ਰੱਖ, ਪੀ ਲਾ। ਤੇ ਜੇ ਮਾਂ ਰੋਟੀ ਖਾ ਰਹੀ ਹੋਵੇ, ਕਦੀ ਪੁੱਤ ਦੇ ਦਿਮਾਗ 'ਚ ਵੀ ਆਇਆ ਵੀ ਮੈਂ ਵੀ ਆਪਣੀ ਮਾਂ ਨੂੰ ਪਾਣੀ ਦਾ ਗਲਾਸ ਦੇਵਾਂ ਵੀ ਆਹ ਮੇਰੀ ਮਾਂ ਰੋਟੀ ਖਾ ਰਹੀ ਹੈ? ਕਦੀ ਪਤਨੀ ਰੋਟੀ ਖਾ ਰਹੀ ਹੋਵੇ, ਕਦੀ ਮਰਦ ਤੇਰੇ ਦਿਮਾਗ 'ਚ ਵੀ ਆਇਆ ਕਿ ਮੇਰੀ ਪਤਨੀ, ਅੱਛਾ ਜੇ ਕਿਤੇ ਉਹ ਮੰਗ ਵੀ ਲਵੇ ਨਾ ਵਿਚਾਰੀ ਡਰਦੀ ਪਾਣੀ, ਪਹਿਲੀ ਗੱਲ ਤੇ ਉਹਦੇ ਵੱਲ ਵੇਖਣਾ ਇੰਨਾ ਔਖਾ ਵਾ।
ਕਿ ਤੂੰ ਮੇਰੇ ਤੋਂ ਪਾਣੀ ਮੰਗਿਆ, ਮੈਂ ਸਰਦਾਰ ਹਾਂ, ਤੂੰ ਮੇਰੇ ਤੋਂ ਪਾਣੀ ਮੰਗਦੀ ਆ। ਉਹ ਵੀ ਆਂਹਦੀ ਆ ਵੀ ਲੀਡਰਾਂ ਅੱਗੇ ਤੇ ਟਰੇਆਂ ਚੱਕੀ ਫਿਰਦੇ ਕਾਜੂ ਬਦਾਮਾਂ ਦੀਆਂ। ਉਹ ਫਿਰ ਇਹੋ ਜਿਹੇ ਬੰਦੇ ਲੀਡਰਾਂ ਦੀਆਂ ਬਾਰੀਆਂ ਖੋਲ੍ਹਦੇ ਗਾਂਹ ਹੋ ਕੇ ਕਾਰਾਂ ਦੀਆਂ, ਤੇ ਘਰ ਜਵਾਕਾਂ ਨੂੰ ਕਿਤੇ ਧੀ ਮੰਗ ਲੇ ਨਾ ਪਾਣੀ, ਵੀ ਡੈਡੀ ਪਾਣੀ ਦਾ ਗਲਾਸ ਫੜਾ ਦਿਓ, ਵੀ ਮਾਂ ਮੰਮੀ ਕੱਪੜੇ ਧੋਣ ਡਈ, ਪਾਣੀ ਫੜਾ ਦਿਓ। ਆਹ ਬੰਦ ਕਰ ਦਿਓ ਜੀ ਆਪਣੇ ਮੋਬਾਇਲ, ਇੰਨਾ ਕਿਹੜਾ ਜ਼ਰੂਰੀ ਕੰਮ ਆ? ਸੈੱਲ ਓਨਾ ਕੁ ਚਿਰ ਆਫ ਰੱਖੋ ਜੀ, ਨੁਕਸਾਨ ਹੁੰਦਾ ਆਪਣਾ, ਬਿਰਤੀ ਉਖੜਦੀ ਹੈ। ਹੁਣ ਸੋਚ ਕੇ ਵੇਖੋ ਸਾਡੇ ਸਮਾਜ ਦੇ ਹਾਲਾਤ ਕੀ ਆ ਕਿ ਜੇ ਕਿਤੇ ਧੀ ਪ੍ਰਸ਼ਾਦਾ ਛਕ ਰਹੀ ਹੋਵੇ ਤੇ ਜੇ ਕਿਤੇ ਧੀ ਪਾਣੀ ਮੰਗੇ ਤੇ ਉਦੋਂ ਟਾਵੇਂ ਬਾਪ ਹੁੰਦੇ ਜਿਹੜੇ ਕਹਿੰਦੇ, ਮੇਰੀ ਧੀ ਨੇ ਮੇਰੇ ਕੋਲੋਂ ਪਾਣੀ ਦਾ ਗਲਾਸ ਮੰਗਿਆ, ਮੈਂ ਭਾਗਾਂ ਵਾਲਾ, ਮੇਰੀ ਧੀ ਮੇਰੇ ਕੋਲ ਪਾਣੀ ਮੰਗਦੀ। ਹੁਣ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀਆਂ ਬੰਦੇ ਨੂੰ ਵੱਡਾ ਕਰਦੀਆਂ ਨੇ। ਛੋਟੇ ਛੋਟੇ ਕੰਮ ਆਪਣੇ ਹੱਥੀਂ ਕਰਨ ਦੀ ਆਦਤ ਪਾਓ, ਨਿੱਕੇ ਨਿੱਕੇ ਕੰਮ। ਇਹਦੇ ਨਾਲ ਪਤਾ ਕੀ ਹੁੰਦਾ? ਤੁਸੀਂ ਵੇਖਿਆ ਕਈਆਂ ਘਰਾਂ 'ਚ ਵੱਡੀ ਭੈਣ ਹੁੰਦੀ ਆ, ਭੈਣ ਦਾ ਵਿਆਹ ਹੋ ਗਿਆ, ਭਰਾ ਛੋਟਾ ਸੀ, ਉਹਦਾ ਅਜੇ ਵਿਆਹ ਨਹੀਂ ਹੋਇਆ, ਮਾਵਾਂ ਨਾਲ ਕੱਪੜੇ ਧੁਆਏ, ਮਾਵਾਂ ਨਾਲ ਕੱਪੜੇ ਧੋਣ ਤੋਂ ਬਾਅਦ ਸੁੱਕਣੇ ਪਵਾਏ। ਮੈਂ ਗੱਲਾਂ ਆਪਣੀ ਜ਼ਿੰਦਗੀ ਦੇ ਤਜਰਬੇ 'ਚੋਂ ਕਰਦਾ। ਮੈਂ 97 'ਚ ਕਾਲਜ ਗਿਆ, ਅਸੀਂ ਆਪਣੇ ਹੱਥੀਂ ਕੱਪੜੇ ਧੋਤੇ ਵੀ ਆ ਤੇ ਸੁੱਕਣੇ ਵੀ ਪਾਏ ਆ। ਸਬਜ਼ੀਆਂ ਬਣਾਉਣ ਤੋਂ ਲੈ ਕੇ ਪ੍ਰਸ਼ਾਦਾ ਤਿਆਰ ਕਰਨ ਤੱਕ ਹਰ ਕੰਮ ਸਾਨੂੰ ਆਪਣੇ ਹੱਥੀਂ ਕਰਨਾ ਆਉਂਦਾ। ਅਸੀਂ ਕਾਲਜ ਵੀ ਟ੍ਰੇਨਿੰਗ ਲਈ ਹੈ ਤੇ ਉਹ ਕੰਮ ਆਪਣੇ ਘਰਾਂ 'ਚੋਂ ਸਿੱਖੇ ਨੇ। ਤੇ ਜਿਹੜਾ ਬੰਦਾ ਵਿਦੇਸ਼ਾਂ 'ਚ ਵੀ ਅੱਜ ਕਾਮਯਾਬ ਬੱਚੇ ਪਤਾ ਕਿਹੜੇ ਆ? ਜਿਹੜੇ ਆਪਣੇ ਹੱਥੀਂ ਕੰਮ ਆਪ ਖੁਦ ਕਰ ਲੈਂਦੇ ਨੇ। ਤੇ ਜਿਹੜੇ ਆਸ ਲਾਉਣ ਨਾ, ਕਈ ਪਤਾ ਮਾਣ ਰੱਖਣਗੇ, ਆਪਾਂ ਤੇ ਅੱਜ ਤੱਕ ਭਾਈ ਚਾਹ ਵੀ ਨਹੀਂ ਬਣਾ ਕੇ ਪੀਤੀ ਹੱਥੀਂ, ਵੀ ਇਹ ਬੜਾ ਵੱਡਾ ਕੰਮ ਆ ਵੀ ਤੈਨੂੰ ਚਾਹ ਵੀ ਨਹੀਂ ਬਣਾਉਣੀ ਆਉਂਦੀ। ਹਰ ਕੰਮ ਇਨਸਾਨ ਨੂੰ ਆਪਣੇ ਹੱਥੀਂ ਕਰਨਾ, ਉੱਚੀ ਬੋਲੋ ਜੀ। ਜੇ ਬੀਬੀਆਂ ਤੁਹਾਡੇ ਨਾਲ ਖੇਤਾਂ 'ਚ ਕੰਮ ਕਰਾ ਸਕਦੀਆਂ, ਜੇ ਬੀਬੀਆਂ ਤੁਹਾਡੇ ਪੱਠੇ ਪਸ਼ੂਆਂ ਨੂੰ ਪਾ ਸਕਦੀਆਂ, ਤੇ ਬੰਦਾ ਕਹੇ ਜੀ ਮੈਂ ਤਾਂ ਦੋ ਰੋਟੀਆਂ ਵੀ ਨਹੀਂ ਲਾਹ ਸਕਦਾ। ਵੈਸੇ ਕਿਸਾਨੀ ਅੰਦੋਲਨ 'ਚ ਕਾਫੀ ਹੱਦ ਤੱਕ ਸਿੱਖਿਆ ਸੀ ਆਪਾਂ, ਪਤਾ ਹੋਣਾ ਜਦੋਂ ਕਿਸਾਨੀ ਅੰਦੋਲਨ 13 ਮਹੀਨੇ ਉੱਥੇ ਦਿੱਲੀ ਦੇ ਬਾਰਡਰਾਂ ਤੇ ਚੱਲਿਆ ਸੀ ਨਾ, ਜਿਹੜੇ ਨੌਜਵਾਨ ਨੂੰ ਸਬਜ਼ੀ ਰੋਟੀ ਨਹੀਂ ਸੀ ਨਾ ਬਣਾਉਣੀ ਆਉਂਦੀ, ਉਹ ਲਗਭਗ ਕਿਸਾਨੀ ਅੰਦੋਲਨ 'ਚ ਕਾਫੀ ਹੱਦ ਤੱਕ ਇਹ ਕੰਮ ਸਿੱਖ ਚੁੱਕੇ ਸੀ, ਉਹਨਾਂ ਨੂੰ ਇਹ ਚੀਜ਼ਾਂ ਆ ਗਈਆਂ ਸੀ। ਤਾਂ ਆਉਣੀਆਂ ਚਾਹੀਦੀਆਂ ਸਾਨੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਵਾਸਤੇ। ਹਰ ਕੰਮ ਸਾਨੂੰ ਆਪਣੇ ਹੱਥੀਂ ਕਰਨ ਦੀ ਆਦਤ, ਬੋਲੋ ਜੀ, ਪਾਉਣੀ ਚਾਹੀਦੀ ਹੈ। ਹੁਣ ਕਈਆਂ ਕਹਿਣਾ ਜੀ ਇਹ ਕਿਉਂ? ਇਹ ਸਿੱਖਿਆ ਦਾ ਸੈਂਟਰ ਆ। ਗੁਰਦੁਆਰੇ ਝਾੜੂ ਲਾਉਣਾ, ਪੋਚਾ ਲਾਉਣਾ, ਇਹ ਨਿੱਕੇ ਨਿੱਕੇ ਕੰਮ। ਤੇ ਸਾਡੇ ਇੱਥੇ ਬਾਬੇ ਤੁਰਦਾ ਕੋਈ ਹੋਰ ਆ, ਛਤਰੀ ਕਿਸੇ ਹੋਰ ਨੇ ਫੜੀ ਆ, ਕਾਰ ਦੀ ਬਾਰੀ ਕੋਈ ਹੋਰ ਉਹਦੀ ਖੋਲ੍ਹਦਾ ਵਾ, ਤੇ ਲੋਕਾਂ ਨੂੰ ਕਹਿੰਦੇ ਆ ਜੀ ਸਾਨੂੰ ਆਪਣੇ ਕੰਮ ਆਪ ਕਰਨੇ ਚਾਹੀਦੇ ਆ। ਦੱਸੋ, ਫੜ ਕੇ ਸਟੇਜ ਤੇ ਕੋਈ ਚੜ੍ਹਾਉਂਦਾ ਵਾ, ਫੜ ਕੇ ਸਟੇਜ ਤੋਂ ਥੱਲੇ ਕੋਈ ਲਾਹੁੰਦਾ ਵਾ, ਛਤਰੀ ਕੋਈ ਹੋਰ ਫੜਦਾ ਵਾ, ਬਾਰੀ ਕੋਈ ਹੋਰ ਖੋਲ੍ਹਦਾ ਵਾ, ਗੱਦਾ ਕੋਈ ਥੱਲੇ ਹੋਰ ਵਿਛਾਉਂਦਾ ਵਾ, ਗੜਵਾ ਨਾਲ ਕੋਈ ਹੋਰ ਚੱਕੀ ਫਿਰਦਾ ਵਾ, ਤੌਲੀਆ ਨਾਲ ਕੋਈ ਹੋਰ ਚੱਕੀ ਫਿਰਦਾ ਵਾ। ਤੇ ਅਜੇ ਕੀ ਆਂਹਦੇ ਆ, ਅਸੀਂ ਸਮਾਜ ਦਾ ਭਲਾ ਕਰਨ ਚੱਲੇ ਆਂ। ਭਲਾ ਕੀਤਾ ਧੰਨ ਗੁਰੂ ਨਾਨਕ ਸਾਹਿਬ ਨੇ, ਇੱਕ ਬਾਬਾ ਆਕਾਰ ਰੂਪ ਤੇ ਦੂਜਾ ਰਬਾਬੀ ਮਰਦਾਨਾ। ਗੁਰੂ ਸਾਹਿਬ ਜੀ ਨੇ ਆਪਣੇ ਹੱਥੀਂ ਆਪ ਕੰਮ ਕੀਤੇ ਆਪਣੇ, ਸਾਨੂੰ ਸਿਖਾਏ ਆ ਕਿ ਆਪਣੇ ਹੱਥੀਂ ਖੁਦ ਆਪ ਕੰਮ ਕਰਨ ਦੀ ਆਦਤ ਪਾਓ। ਤੇ ਇਹ ਤਾਂ ਹੀ ਹੋਣਾ ਵਾ ਜੇ ਮੈਂ ਆਪਣੇ ਗੁਰੂ ਦੀ ਸੰਗਤ ਕਰਾਂਗਾ। ਤੇ ਤੁਮ ਚੰਦਨ ਹਮ ਅਰਿੰਡ ਬਾਪਰੇ। ਤੁਸੀਂ ਚੰਦਨ ਹੋ ਤੇ ਅਸੀਂ ਹਰਿੰਡ ਦੇ ਬੂਟੇ ਹਾਂ। ਸੰਗ ਤੁਮਾਰੇ ਬਾਸਾ, ਸੰਗ ਤੁਹਾਡੇ ਵਾਸਾ ਹੋ ਗਿਆ ਮੇਰਾ ਹੁਣ। ਨੀਚ ਰੂਖ ਤੇ ਊਚ ਭਏ ਹੈਂ। ਹੁਣ ਅਸੀਂ ਨੀਵੇਂ ਰੁੱਖ ਤੋਂ ਉੱਚੇ ਹੋ ਗਏ ਹਾਂ। ਨੀਵੇਂ ਰੁੱਖ ਤੋਂ ਇੱਦਾਂ ਹੋ ਗਏ ਵੀ ਪਹਿਲਾਂ ਮਾੜੀ ਮਾੜੀ ਗੱਲ ਤੇ ਪਤਾ ਨਹੀਂ ਸੀ ਇਹਨਾਂ ਗੱਲਾਂ ਦਾ। ਵੈਸੇ ਨਾ ਜਦੋਂ ਬੰਦਾ ਆਪਣੇ ਕੰਮ ਖੁਦ ਕਰਦਾ, ਇਹਦੇ ਨਾਲ ਇੱਜ਼ਤ ਘਟਦੀ ਨਹੀਂ, ਇਹਦੇ ਨਾਲ ਇੱਜ਼ਤ ਬੰਦੇ ਦੀ, ਉੱਚੀ ਬੋਲੋ ਜੀ, ਘਟਦੀ ਆ ਕਿ ਵੱਧਦੀ ਭਲਾ? ਇੱਜ਼ਤ ਵੱਧਦੀ ਆ। ਅਗਲੇ ਕਹਿੰਦੇ, ਯਾਰ ਇਹ ਬੰਦਾ ਕਦੀ ਕਿਸੇ ਤੇ ਬੋਝ ਨਹੀਂ ਬਣਦਾ। ਹੁਣ ਕਈ ਜਵਾਈ ਸਹੁਰੇ ਜਾ ਕੇ ਨਾ ਬਿਲਕੁਲ ਬੋਝ ਨਹੀਂ ਬਣਦੇ, ਉਹ ਜਿੱਦਾਂ ਦੀ ਰੋਟੀ ਉਹਨਾਂ ਨੇ ਬਣਾ ਕੇ ਦਿੱਤੀ, ਉੱਦਾਂ ਦੀ ਚੁੱਪ ਕਰਕੇ ਖਾ ਲੈਣੀ ਆ। ਤੇ ਕਈ ਜਵਾਈ ਮੇਰੇ ਖਿਆਲ 'ਚ ਉਹਨਾਂ ਨੂੰ ਪੂਰਾ ਪਾਠ ਪੜ੍ਹਾਉਂਦੇ ਇੱਕ ਵਾਰੀ ਵੀ ਹੁਣ ਲੈ ਕੇ ਆਓ ਜੀ ਬੋਤਲ, ਜਵਾਈ ਸਾਹਿਬ ਸਹੁਰੇ ਆਏ ਆ। ਹੁਣ ਤੇ ਜ਼ਮਾਨਾ ਬਦਲ ਗਿਆ ਕਿ ਸਪੈਸ਼ਲ ਚਾਦਰ ਵਿਛਾਉਣੀ ਜਵਾਈ ਲਈ, ਪੱਖੀ ਝੱਲਣੀ। ਉਹ ਕੁੜੀ ਜਿਹੜੀ ਨਾਲ ਵਿਆਹੀ ਆਈ ਲੜਕੀ, ਉਹ ਕਹਿੰਦੀ ਵੀ ਦੱਸੋ, ਮੈਂ ਵੀ ਤੇ ਇਹਦੇ ਘਰ ਰਹੀ ਹਾਂ, ਮੈਨੂੰ ਕਿੰਨੀਆਂ ਕੁ ਪੱਖੀਆਂ ਝੱਲਦਾ ਟੱਬਰ ਉੱਥੇ, ਇਹਨੂੰ ਵਿਹਲੇ ਨੂੰ ਪੱਖੀਆਂ ਝੱਲੀ ਜਾਂਦੇ ਜੇ। ਫੇਰ ਕਹਿਣਾ ਜੀ ਪ੍ਰਾਹੁਣਾ ਵਾ ਸਾਡੇ ਪਿੰਡ ਦਾ, ਫਿਰ ਸਾਡੇ ਘਰ ਦਾ ਮਾਣ ਤਾਣ ਵਾ, ਫਿਰ ਇੱਦਾਂ ਵਾ। ਉਹ ਵੀ ਫੁੱਲ ਫੁੱਲ ਬਹਿੰਦਾ ਵੀ ਵੇਖੋ ਜੀ, ਵੀ ਲਿਆਓ ਮੇਰੇ ਵਾਸਤੇ ਬੋਤਲ। ਉਹ ਹਫ਼ਤੇ ਦੀ ਕਮਾਈ ਖਾ ਜਾਂਦਾ ਇੱਕ ਵਾਰੀ, ਫਿਰ ਇੱਕੋ ਦਿਨ ਹੀ। ਤੋ ਆਹ ਹਾਲਾਤ ਨੇ ਸਾਡੇ, ਜਿੱਥੇ ਜਵਾਈ ਪੁੱਤ ਬਣ ਜਾਣ ਸਹੁਰਿਆਂ ਘਰਾਂ ਜਾ ਕੇ, ਤੇ ਜਿਹੜੀਆਂ ਧੀਆਂ ਵਾ ਉਹ ਆਪਣੇ ਸਹੁਰੇ ਘਰ ਜਾ ਕੇ ਬੇਟੀਆਂ ਬਣ ਜਾਣ, ਨੂੰਹਾਂ ਧੀਆਂ ਬਣ ਜਾਣ, ਘਰ ਆਪੇ ਸਵਰਗ ਬਣ ਜਾਣਾ, ਘਰ ਆਪੇ ਬੈਕੁੰਠ ਬਣ ਜਾਣਾ, ਘਰ ਤੁਹਾਡਾ ਆਪਣੇ ਆਪ ਵਧੀਆ ਬਣ ਜਾਣਾ। ਤੋ ਇਹ ਸਵਰਗ ਨਰਕ ਤੁਹਾਨੂੰ ਆਪਣੇ ਤੇ ਡਿਪੈਂਡ ਕਰਦਾ, ਤੁਸੀਂ ਆਪਣੇ ਘਰ ਦਾ ਮਾਹੌਲ ਕਿੱਦਾਂ ਦਾ ਬਣਾਉਣਾ ਚਾਹੁੰਦੇ ਹੋ। ਨੀਚ ਰੂਖ ਤੇ ਊਚ ਭਏ ਹੈਂ, ਗੰਧ ਸੁਗੰਧ ਨਿਵਾਸਾ। ਅਸੀਂ ਗੰਦਗੀ ਤੋਂ ਅਸੀਂ ਸੋਹਣੇ ਬਣ ਗਏ, ਸੋਹਣੀ ਸੁਗੰਧੀ ਆਉਣ ਲੱਗ ਪਈ, ਸੋਹਣੀਆਂ ਵਿਚਾਰਾਂ ਆਉਣ ਲੱਗ ਪਈਆਂ। ਤੋ ਪਾਤਸ਼ਾਹ ਜੀ ਇੱਥੇ ਸਮਝਾਉਂਦੇ ਨੇ, ਸਤ ਸੰਗਤ, ਹੇ ਮੇਰੇ ਮਾਧੋ ਜੀ, ਸਤ ਸੰਗਤ ਸ਼ਰਨ ਤੁਮਾਰੀ, ਹਮ ਅਵਗੁਣ ਤੁਮ ਉਪਕਾਰੀ। ਤੁਮ ਮਖਤੂਲ ਸਪੇਦ ਸਪੀਅਲ। ਮਖਤੂਲ ਕਹਿੰਦੇ ਨੇ ਰੇਸ਼ਮ ਨੂੰ। ਤੁਸੀਂ ਰੇਸ਼ਮ ਹੋ ਤੇ ਅਸੀਂ ਕੀ ਹਾਂ? ਸਪੇਦ ਸਪੀਅਲ। ਜਿਵੇਂ ਰੇਸ਼ਮ ਦੇ ਵਿੱਚ ਕੀੜਾ ਹੁੰਦਾ ਪੀਲਾ ਤੇ ਸਫੇਦ ਚਿੱਟਾ, ਅਸੀਂ ਸਮਝ ਲਓ ਵੀ ਉਹਦੇ ਵਿੱਚ ਪੀਲੇ ਤੇ ਚਿੱਟੇ ਸਫੇਦ ਕੀੜੇ ਆ। ਤੇ ਜਦੋਂ ਉਹ ਕੀੜਾ ਰੇਸ਼ਮ ਨੂੰ ਛੱਡ ਦਿੰਦਾ ਵਾ ਤੇ ਉਹਦੀ ਮੌਤ ਹੋ ਜਾਂਦੀ ਹੈ। ਇੱਦਾਂ ਹੇ ਅਕਾਲ ਪੁਰਖ, ਜਦੋਂ ਸਾਡਾ ਵੀ ਤੇਰੇ ਨਾਲੋਂ ਲਿੰਕ ਟੁੱਟ ਜਾਂਦਾ ਵਾ, ਤੇਰੇ ਨਾਲੋਂ ਨਾਤਾ ਟੁੱਟ ਜਾਂਦਾ ਵਾ, ਅਸੀਂ ਵੀ ਆਤਮਿਕ ਤੌਰ ਤੇ ਉਦੋਂ ਆਪਣੇ ਆਪ ਨੂੰ ਮਰਿਆ ਹੋਇਆ ਸਮਝਦੇ। ਆਖਾਂ ਜੀਵਾਂ ਤੁਮ ਮਖਤੂਲ ਸਪੇਦ ਸਪੀਅਲ, ਸੰਗ ਤੁਮਾਰੇ ਬਾਸਾ। ਤੁਹਾਡੇ ਸੰਗ ਰਹਿਣ ਕਰਕੇ ਸਾਡੇ 'ਚ ਵੀ ਹੁਣ ਜਾਨ ਪੈ ਗਈ ਦਾਤਾ ਜੀ। ਸੰਗ ਤੁਮਾਰੇ ਵਾ ਹੁਣ। ਤੁਮ ਮਖਤੂਲ ਸਪੇਦ ਸਪੀਅਲ। ਹੇ ਮਾਲਕ ਜੀ, ਹਮ ਬਪੁਰੇ ਜਸ ਕੀਰਾ, ਅਸੀਂ ਉਹਦੇ ਵਿੱਚ ਵਿਚਾਰੇ ਕੀੜੇ ਆਂ। ਜਿਵੇਂ ਰੇਸ਼ਮ ਦੇ ਵਿੱਚ ਕੀੜੇ ਹੁੰਦੇ ਆ, ਸਮਝ ਲਓ ਅਸੀਂ ਉਹ ਕੀੜੇ ਆਂ ਜਿਹੜੇ ਹੇ ਅਕਾਲ ਪੁਰਖ ਰੇਸ਼ਮ ਜੀ ਤੁਹਾਡੇ ਵਿੱਚ ਟਿਕੇ ਹੋਏ ਹਾਂ। ਤੁਮ ਮਖਤੂਲ ਸਪੇਦ ਸਪੀਅਲ, ਹਮ ਬਪੁਰੇ ਜਸ ਕੀਰਾ।
ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧੁਪ ਮਖੀਰਾ। ਸਤ ਸੰਗਤ ਵਿੱਚ ਇਦਾਂ ਮਿਲ ਕੇ ਰਹੀਏ ਜਿਵੇਂ ਮਧੂ ਮੱਖੀਆਂ ਸ਼ਹਿਦ ਦੇ ਛੱਤੇ ਨਾਲ ਆਪਣੇ ਆਪ ਨੂੰ ਜੋੜ ਕੇ ਰੱਖਦੀਆਂ। ਅਸੀਂ ਵੀ ਇਦਾਂ ਤੇਰੇ ਨਾਲ ਆਪਣਾ ਲਿੰਕ ਜੋੜ ਕੇ ਰੱਖੀਏ, ਇਦਾਂ ਸਾਡਾ ਤੇਰੇ ਨਾਲ ਸੰਬੰਧ ਬਣਿਆ ਰਵੇ, ਇਦਾਂ ਅਸੀਂ ਆਪਣੀ ਸੋਚ ਵਿਚਾਰ ਤੁਹਾਡੇ ਨਾਲ ਜੋੜ ਕੇ ਰੱਖੀਏ। ਜੈਸੇ ਮਧੁਪ ਮਖੀਰਾ।
ਹਾਂਜੀ ਜ਼ਕਰੀਆ, ਜ਼ਕਰੀਆ, ਜਿਹੜੀ ਆਪਾਂ ਇਹ ਵੀਡੀਓ ਦੇਖ ਰਹੇ ਸੀ ਨਾ, ਇਹ ਵੀਡੀਓ ਦਾ ਟਾਈਟਲ ਤੁਹਾਨੂੰ ਪਤਾ ਹੈ ਕਿ ਇਹ ਹੈਗਾ ਸੀ ਕਿ ਗੁਰਦੁਆਰੇ ਜਿਹੜੇ ਨੇ ਉਹ ਮੰਦਿਰ ਕਿਉਂ ਬਣਦੇ ਜਾ ਰਹੇ ਨੇ, ਹਾਂ, ਟਰਨ ਇਨਟੂ ਟੈਂਪਲਸ।
ਕਨਵਰਟ ਹੋ ਰਹੇ ਨੇ।
ਮਤਲਬ ਕਿ ਉਹ ਮੰਦਿਰ ਬਣ ਗਏ ਨੇ, ਕਿਉਂਕਿ ਉਹ ਸੇਮ ਹੀ ਹਰਕਤਾਂ ਜਿਹੜੀਆਂ ਹਿੰਦੂ ਕਰਦੇ ਸੀ, ਉਹ ਜ਼ਾਹਰੀ ਗੱਲ ਹੈ ਸਿੱਖ ਲੋਕ ਵਿੱਚ
ਸਾਰਾ ਕੁਛ ਉਹ Sikhism ਚ ਆ ਗਿਆ।
Sikhism ਚ ਆ ਗਿਆ। ਜਿਵੇਂ ਉਹ ਮਤਲਬ ਕਿ ਆਪਾਂ ਤਿਉਹਾਰ ਵੇਖ ਲਈਏ, ਫਿਰ ਆਪਾਂ ਬਾਕੀ ਚੀਜ਼ਾਂ ਵੀ ਨੋਟ ਕਰ ਲਈਏ। ਜਿਵੇਂ ਹੁਣ ਤਿਉਹਾਰ ਤੁਸੀਂ ਵੀ ਅੱਗੇ ਦੇਖਿਆ ਕਿ ਜਿਵੇਂ ਲੋਹੜੀ ਦਾ ਤਿਉਹਾਰ ਉਹ ਹਿੰਦੂਆਂ ਦਾ ਹੈ, ਹੋਲੀ ਦਾ ਤਿਉਹਾਰ ਹਿੰਦੂਆਂ ਦਾ ਹੈ।
ਲੋਹੜੀ ਦਾ ਤਿਉਹਾਰ ਹੈ, ਫਿਰ ਹੋਲਾ ਮਹੱਲਾ ਵੀ ਉਹ ਵਿੱਚ ਹਿੰਦੂ ਨੇ ਤੇ ਸਾਰੇ ਹੀ ਸਿੱਖ ਵੀ ਵਿੱਚ ਕਰੀ।
ਹਾਂ, ਲੇਕਿਨ ਉਹ ਬੇਸਿਕਲੀ ਹੋਲਾ ਮੁਹੱਲਾ ਸਿੱਖਾਂ ਦਾ ਤੇ ਉਹਦੇ 'ਚ ਚਲੋ ਹਿੰਦੂ ਆ ਗਏ। ਤੇ ਜਿਵੇਂ ਹੁਣ ਹੋਲੀ ਹੈ, ਉਹ ਪਿਓਰ ਹਿੰਦੂਆਂ ਦਾ।
ਇੱਕ ਇਹ ਧੀਆਂ ਉਹ ਤਿਉਹਾਰ ਕਰਕੇ ਵੀ ਕੋਈ ਮਨਾਉਂਦੇ ਨੇ, ਧੀਆਂ ਵੰਜੀਆਂ ਪੜ੍ਹਦੇ ਨੇ, ਬੱਚੀਆਂ ਜਿਹੜੀਆਂ ਨੇ ਨਾ ਉਹ ਜਾਂਦੀਆਂ ਨੇ ਮਤਲਬ ਕਿ ਲੋਕਾਂ ਦੇ ਘਰ ਜਾ ਕੇ। ਉਹ ਮੈਂ ਵੇਖੀ ਸੀ ਵੀਡੀਓ ਤੇ ਉਹ ਬੜੇ ਮੈਨੂੰ ਅੱਛੀ ਵੀਡੀਓ ਲੱਗੀ ਸੀ। ਖੈਰ।
ਤੇ ਦੇਖੋ ਨਾ, ਜਿਵੇਂ ਉਹਨਾਂ ਨੇ ਦੱਸਿਆ ਕਿ ਜਿਵੇਂ ਉਹ ਕੋਈ ਕਹਿ ਦਿੰਦਾ ਨਾ ਕਿ ਜੀ ਦਾਲ ਮਾਸ਼ ਦੀ ਜਾਂ ਮੂੰਗੀ ਦੀ ਦਾਲ ਚੜਾਓ।
ਇੱਥੇ ਸਵਾਲ ਇਹ ਹੈ ਕਿ 200 ਤੋਂ ਕਿ ਦਾਲ ਦੇ ਵਿੱਚ ਉਹ ਕਹਿੰਦੇ ਜੀ ਲੋਹਾ, ਮਤਲਬ ਕਿ ਉਹ ਕੀ
ਲੋਹਾ ਪਾ ਕੇ ਤੇ ਫਿਰ ਚੜ੍ਹਾਉਂਦੇ ਨੇ। ਤੇ ਇਸ ਤਰ੍ਹਾਂ ਇਸ ਤਰ੍ਹਾਂ ਤੇ ਜ਼ਰੀਆ ਇਹ ਹੋ ਸਕਦਾ ਕਿ ਫਿਰ ਉਹ ਵੇਸਟ ਹੋ ਜਾਂਦੀ ਹੈ।
ਇਹ ਕੀ ਗੱਲ ਹੈ ਯਾਰ? ਲੋਹਾ ਪਾਉਣ ਦਾ ਮਤਲਬ ਇਹ ਨਹੀਂ ਕਿ ਦਾਲ ਨੂੰ ਲੋਹੇ ਦੇ ਭਾਂਡੇ 'ਚ ਪਾਉਂਦੇ ਨੇ।
ਨਹੀਂ।
ਜਾਂ ਲੋਹੇ ਨੂੰ ਵਿੱਚ ਪੀਸਦੇ ਨੇ।
ਨਹੀਂ, ਕੋਈ ਲੋਹੇ ਦੀਆਂ ਚੀਜ਼ਾਂ ਵਿੱਚ ਪਾ ਦਿੰਦੇ ਹੋਣੇ ਨਾ।
ਉਹ ਫਿਰ ਉਹ ਖਾਣੀ ਕਿਵੇਂ?
ਉਹ ਖਾਂਦੇ ਨਹੀਂ ਨਾ, ਉਹ ਚੜ੍ਹਾਉਂਦੇ ਨੇ ਉਹਨਾਂ ਤੇ, ਦੇਵਤਿਆਂ ਤੇ, ਜਿਵੇਂ ਕਹਿੰਦੇ ਨੇ ਕਿ ਵੀ ਇਹ ਦੇਵਤੇ
ਯਾਰ, ਉਹ ਦੇਵਤਿਆਂ ਚੜ੍ਹਾ ਕੇ ਮੁੜ ਕੇ ਉਹਨੂੰ ਵੇਸਟ ਕਰ ਦਿੰਦੇ ਨੇ।
ਜ਼ਾਹਰੀ ਗੱਲ ਹੈ, ਫਿਰ
ਅੱਲਾਹੁ ਅਕਬਰ, ਅੱਲਾਹ ਇਸ ਖੁਰਾਫਾਤ ਤੋਂ ਬਚਾਏ, ਅੱਲਾਹ ਤਾਲਾ ਸਾਰਿਆਂ ਨੂੰ।
ਹਾਂਜੀ, ਇਹ ਦੇਖਿਆ ਨਾ ਕਿ Sikhism ਇਸ ਚੀਜ਼ ਦੀ ਨਫੀ ਕਰਦਾ। ਆਪਾਂ ਬਾਈ ਰਣਜੀਤ ਸਿੰਘ ਢੱਡੇਵਾਲ ਦੀ ਇੱਕ ਵੀਡੀਓ ਦੇਖੀ, ਉਹ ਵੀ ਇਹ ਕਹਿੰਦਾ ਸੀ, ਕਹਿ ਰਹੇ ਸਨ ਕਿ ਜਿਵੇਂ ਅਸੀਂ ਉਹ ਚੀਜ਼ਾਂ ਸੁਆਹ 'ਚ ਸੜੀ ਜਾਂਦੇ ਹਾਂ, ਉਹ ਰਿਜ਼ਕ ਨੂੰ ਕਿਉਂ ਜ਼ਾਇਆ ਕਰਨਾ? ਉਹ ਕਿਸੇ ਗਰੀਬ ਨੂੰ ਦਿਓ, ਉਹ ਤੁਹਾਨੂੰ ਅਸੀਸਾਂ ਦੇਵੇ। ਉਹ ਮਤਲਬ ਕਿ ਜਿਵੇਂ ਹੁਣ ਆਹ ਲੋਹੜੀ ਦਾ ਕਹਿ ਰਹੇ ਸੀ ਕਿ ਤਿਲ ਸੁੱਟੀ ਦੇ ਨੇ, ਉਹ ਅੱਗ 'ਚ ਸਾੜੀ ਜਾਂਦੇ ਨੇ ਤੇ
ਜਾਂ ਕੋਈ ਵੀ ਚੀਜ਼ ਜਿਹੜੀ ਉਹ ਸੁਆਹ ਕਰੀ ਜਾਂਦੇ ਨੇ।
ਸੁਆਹ ਕਰੀ ਜਾਂਦੇ, ਘਿਓ ਸਾੜਦੇ ਨੇ ਬੜਾ।
ਘਿਓ, ਅੱਲਾ ਦੇ ਬੰਦੇ, ਦੇਸੀ ਘਿਓ 3200 ਰੁਪਏ ਤੋਂ ਵੀ ਉੱਤੇ ਵੇ ਪਾਕਿਸਤਾਨ 'ਚ।
ਹਾਂਜੀ, 4000 ਦੇ ਕੋਲ ਏ।
4000 ਦੇ ਕੋਲ।
ਕੋਲ ਏ। ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਵੀ ਉਹ ਵੀ ਚੀਜ਼ਾਂ ਜ਼ਾਇਆ ਕਰੀਆਂ। ਇਹ ਚੀਜ਼ਾਂ ਇਨਸਾਨ ਨੂੰ ਸੋਚਣੀਆਂ ਚਾਹੀਦੀਆਂ ਕਿ ਜੋ ਚੀਜ਼ਾਂ ਅਸੀਂ ਕਰ ਰਹੇ ਹਾਂ, ਉਹ ਸਾਡੇ ਧਰਮ ਮਜ਼ਹਬ ਦਾ ਹਿੱਸਾ ਵੀ ਹੈ ਕਿ ਇਹ ਕੋਈ ਮੰਗਵੀਆਂ ਤੇ ਨਹੀਂ? ਹਾਂ। ਕਿ ਵੀ ਅਸੀਂ ਕਿਸੇ ਦੀਆਂ ਚੀਜ਼ਾਂ ਨੂੰ ਹੀ ਆਪਣਾ ਧਰਮ ਬਣਾਇਆ।
ਇੱਕ ਗੱਲ ਦੱਸ ਕਿ ਨਾ ਦੇਖੋ, ਇਹ ਆਪਾਂ ਇਹ ਨਹੀਂ ਕਹਿ ਸਕਦੇ, ਬਰੇ ਸਗੀਰ ਪਾਕੋ ਹਿੰਦ ਦੇ ਵਿੱਚ, ਪਾਕਿਸਤਾਨ ਹੋਵੇ, ਬੰਗਲਾਦੇਸ਼ ਹੋਵੇ, ਇੰਡੀਆ ਹੋਵੇ, ਸ੍ਰੀਲੰਕਾ, ਮਾਲਦੀਪ, ਭੂਟਾਨ, ਇਹ ਸਾਰੇ ਇਲਾਕੇ ਗਰੀਬ ਇਲਾਕੇ ਨੇ। ਕਿਉਂ? ਤੇ ਹੁਣ ਗਰੀਬ, ਇੰਨੀ ਗਰੀਬੀ ਹੈ ਤੇ ਗਰੀਬ ਬੰਦੇ ਨੂੰ ਚਕਮਾ ਦਿੰਦੇ ਨੇ ਬੜਾ ਇਹ ਪੀਰ ਬਾਬੇ ਜਿਹੜੇ ਨੇ ਨਾ। ਬੰਗਲਾਦੇਸ਼ 'ਚ ਬੰਗਾਲੀ ਬਾਬੇ, ਪਾਕਿਸਤਾਨ 'ਚ ਪਾਕਿਸਤਾਨੀ ਬਾਬੇ ਤੇ ਇੰਡੀਆ 'ਚ ਵੀ ਬਾਬੇ ਨੇ। ਯਾਨੀ ਕਿ ਉਹ ਐਸਾ ਇੱਕ ਪੇਸ਼ ਕਰਦੇ ਨੇ ਬਣਾ ਕੇ, ਕਹਿੰਦੇ ਨੇ ਕਿ ਜੀ ਆਹ ਤੁਹਾਡੇ ਧਰਮ ਦਾ ਹਿੱਸਾ ਜੇ, ਇਹ ਅਗਰ ਨਹੀਂ ਕਰੋਗੇ ਤੇ ਤੁਸੀਂ ਇਨਕੰਪਲੀਟ ਹੋ, ਨਾਮੁਕੰਮਲ ਹੋ। ਤੇ ਫਿਰ ਉਹ ਬੰਦਿਆਂ ਨੂੰ, ਬੰਦੇ ਕਹਿੰਦੇ ਨੇ ਯਾਰ ਅਸੀਂ ਹੋਰ ਆਪਣਾ ਰੁਤਬਾ ਵਧਾਈਏ, ਲੇਕਿਨ ਉਹ ਹੁੰਦਾ ਫਰਾਡ ਹੈ।
ਫਰਾਡ। ਇਹ ਵੇਖੋ ਨਾ ਕਿ ਜਿਵੇਂ ਹੁਣ ਇਹ Sikhism ਦੀ ਅਗਰ ਆਪਾਂ ਗੱਲ ਕਰੀਏ, ਉਹਦੇ 'ਚ ਸ਼ਰਾਬ ਹਰਾਮ ਹੈ, ਨਸ਼ਾ ਹਰਾਮ ਹੈ। ਤੇ ਲੇਕਿਨ ਮੂਰਤੀ ਪੂਜਾ ਹਰਾਮ ਹੈ।
ਮੂਰਤੀ ਪੂਜਾ ਵੀ ਹਰਾਮ।
ਤੇ ਕਈ ਲੋਕਾਂ ਨੇ, ਆਪਾਂ ਇੱਕ ਵੀਡੀਓ ਪਿੱਛੇ ਜਿਹੇ ਕੀਤੀ ਸੀ ਤੇ ਬਾਈ ਰਣਜੀਤ ਸਿੰਘ ਢੰਡੇ ਨੇ, ਤੇ ਉਹ ਮਤਲਬ ਕਿ ਕੁਛ ਲੋਕ, ਮੈਂ ਇਸ ਤਰ੍ਹਾਂ ਜਦੋਂ ਸਰਚ ਥੋੜ੍ਹੀ ਜਿਹੀ ਉਹਦੇ ਤੇ ਕੀਤੀ ਨਾ, ਤੇ ਮੈਨੂੰ ਇੰਝ ਆਇਆ ਕਿ ਉਹ ਉਹਨਾਂ ਨੇ ਗੁਰੂ ਨਾਨਕ ਜੀ ਦਾ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬੁੱਤ ਬਣਾਏ ਹੋਏ ਲੋਕਾਂ ਨੇ।
ਬੁੱਤ ਬਣਾਇਆ। ਅੱਲਾ, ਉਹ ਤੇ ਹਿੰਦੂਆਂ ਵਾਲਾ ਕੰਮ ਹੋ ਗਿਆ।
ਉਹ ਮਤਲਬ ਕਿ ਉਹ ਤੇ ਫਿਰ ਕਾਪੀ ਹੋ ਗਿਆ ਨਾ। ਤੇ ਇਹ Sikhism ਨੂੰ ਉਲਟਾ ਖਰਾਬ ਕਰ ਰਹੇ ਨੇ, ਜਿਵੇਂ ਉਹ ਆਪਾਂ ਵੀਡੀਓ ਦੇਖ ਰਹੇ ਸੀ ਕਿ
ਜਾਂ ਇੱਕ ਹੋਰ ਚੀਜ਼ ਇਹ ਵੀ ਹੋ ਸਕਦੀ ਹੈ ਕਿ ਉਹ ਕਾਲੀਆਂ ਭੇਡਾਂ ਹੋ ਸਕਦੀਆਂ ਨੇ ਵਿੱਚ ਵੜ ਕੇ।
ਹਾਂ, ਉਹੀ ਗੱਲ ਕਰਨ ਲੱਗਾ ਨਾ ਕਿ ਪਿੱਛੇ ਜੇ ਆਪਾਂ ਇੱਕ ਵੀਡੀਓ ਦੇਖੀ ਨਾ, ਜਿਹਦੇ 'ਚ ਉਹ ਕਹਿ ਰਹੇ ਸੀ ਕਿ ਜਿਹੜੇ ਸਿੱਖ ਲੋਕ ਨੇ 5% ਜ਼ਿਆਦਾ ਨੇ ਪੰਜਾਬ 'ਚ, ਤੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮੁਖ਼ਤਲਿਫ ਵਿੱਚ ਖੁਰਾਫਾਤ ਉਹਨਾਂ ਦੇ ਧਰਮ 'ਚ ਮਿਲਾ ਕੇ ਜਾਂ ਉਹਨਾਂ ਦੇ ਕਲਚਰ 'ਚ ਮਿਲਾ ਕੇ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਹਟਾ ਕੇ, ਤਾਂ ਕਿ ਜਿਹੜਾ ਵਾ ਨਾ ਮਤਲਬ ਕਿ ਇਹ ਆਪਣਾ ਜਿਹੜਾ ਇਹਨਾਂ ਦਾ ਸਟਾਂਸ ਹੈ ਆਪਣੇ ਧਰਮ ਵਾਸਤੇ, ਮਜ਼ਹਬ ਵਾਸਤੇ, ਉਹਨੂੰ ਕਮ ਕੀਤਾ ਜਾਏ।
ਯਾਨੀ ਕਿ ਜਿਹੜੇ ਪੰਜਾਬ 'ਚ 5% ਜ਼ਿਆਦਾ ਨੇ ਤੇ ਉਹਨਾਂ ਦੀ ਰੇਸ਼ੋ ਬਰਾਬਰ ਕਰਕੇ ਤੇ ਜਿਹੜੀ ਉਹਨਾਂ ਦੀ ਨਿਸਬਤ ਚੱਲ ਰਹੀ ਹੈ ਉਹਨੂੰ ਬਰਾਬਰ ਕਰਕੇ ਤੇ ਮੁੜ ਕੇ ਇਹਨਾਂ ਕੋਲ ਜੋ ਮਰਜ਼ੀ ਕਰਾ ਲਓ ਤੇ ਮੁੜ ਕੇ ਤੁਸੀਂ ਜਿਵੇਂ ਮਰਜ਼ੀ ਬਿੱਲ ਪਾਸ ਕਰਵਾ ਲਓ, ਜੋ ਮਰਜ਼ੀ ਕਰਵਾ ਲਓ ਹਾਈ ਲੈਵਲ ਤੇ।
ਹਾਂਜੀ, ਹਾਂ, ਮਤਲਬ ਕਿ ਹਾਂਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਜਾਂਦੀਆਂ।
ਹਾਂ,
ਤੇ ਦੇਖ ਬਾਈ ਰਣਜੀਤ ਸਿੰਘ, ਇਹਨਾਂ ਦੀ ਸਰਬਜੀਤ ਸਿੰਘ Dhunda ਜੀ, ਇਹਨਾਂ ਦੀਆਂ ਵੀਡੀਓ ਬਹੁਤ ਪਿਆਰੀਆਂ ਹੁੰਦੀਆਂ, ਸਾਡੇ ਚੈਨਲ ਤੇ ਕਾਫੀ ਸਾਰੀਆਂ ਮੌਜੂਦ ਨੇ।
ਸਰਬਜੀਤ ਸਿੰਘ, ਅਸੀਂ ਪਰਸਨਲੀ ਇਹਨਾਂ ਨੂੰ ਬਹੁਤ ਲਾਈਕ ਕਰਨੇ ਹਾਂ ਕਿਉਂਕਿ ਇੱਕ ਤੇ ਪ੍ਰੋਫੈਸਰ ਨੇ, ਦੂਸਰਾ ਕਿ ਗੱਲ ਵੀ ਬਹੁਤ ਪਿਆਰੀ ਕਰਦੇ ਨੇ, ਬਹੁਤ ਵਧੀਆ ਕਰਦੇ ਨੇ।
ਹਾਂ, ਤੇ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਕਰਦੇ ਨੇ। ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਵੀ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤੇ ਚੈਨਲ ਨੂੰ ਜ਼ਰੂਰ Subscribe ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।
ਅੱਲਾਹ।